MSP ਦੇ ਵਿੱਚ ਵਾਧਾ ਕੀਤਾ ਗਿਆ ਕਈ ਫਸਲਾਂ ਦੇ ਉੱਤੇ, ਉਹਨੂੰ ਕਿਸਾਨਾਂ ਨੇ ਨਕਾਰ ਦਿੱਤਾ ਹੈ ਕਿ ਇਹ ਵਾਧਾ ਸਾਨੂੰ ਮਨਜ਼ੂਰ ਨਹੀਂ ਹੈਗਾ ਤੇ ਮੰਗਾਂ ਉਸੇ ਤਰ੍ਹਾਂ ਬਰਕਰਾਰ ਨੇ। ਜਦੋਂ ਤੱਕ ਕਾਨੂੰਨੀ ਗਰੰਟੀ ਨਹੀਂ ਮਿਲਦੀ MSP ਦੇ ਉੱਤੇ, ਕਿਸਾਨ ਕਹਿੰਦੇ ਉਦੋਂ ਤੱਕ ਜਿੰਨੀ ਮਰਜ਼ੀ MSP ਦੇਈ ਜਾਓ, ਅਸੀਂ ਨਾ ਉਹਨੂੰ ਮੰਨਣਾ ਤੇ ਨਾ ਉਹ ਸਹੀ ਤਰੀਕੇ ਨਾਲ ਲਾਗੂ ਹੋਣੀ।
ਜਦੋਂ ਤੱਕ ਸੂਬਿਆਂ ਦੀ ਤੇ ਕੇਂਦਰ ਦੀ ਵਿਉਂਤਬੰਦੀ ਨਹੀਂ ਹੁੰਦੀ, ਕਣਕ ਚਾਹੀਦੀ ਹੈ ਤਾਂ ਕਿੰਨੀ ਚਾਹੀਦੀ ਹੈ, ਚੌਲ ਚਾਹੀਦਾ ਕਿੰਨਾ ਚਾਹੀਦਾ, ਕੋਈ ਵੀ 2 ਜਾਂ 4 ਰੁਪਏ ਕਿਲੋ ਤੋਂ ਵੱਧ ਉਹਨਾਂ ਦਾ ਪਿਆਜ਼ ਖਰੀਦਦਾ ਨਹੀਂ ਤੇ ਅੱਗੇ ਜਾ ਕੇ ਵਿਚੋਲੀਆਂ ਰਾਹੀਂ ਵੱਧ ਜਾਂਦਾ। ਇਸ ਵੇਲੇ ਵੀ 30-35 ਰੁਪਏ ਕਿਲੋ ਚੱਲ ਰਿਹਾ। ਭਗਵੰਤ ਮਾਨ ਨੇ ਕਿਹਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਪੰਜਾਬ ਦੀ ਖੇਤੀਬਾੜੀ ਨੀਤੀ ਬਣਾ ਕੇ ਲਾਗੂ ਕਰ ਦਿਆਂਗੇ। ਸਮਾਂ ਹੱਦ ਵੱਧ ਗਈ, ਕਹਿੰਦੇ 31 ਮਾਰਚ 23 ਤੋਂ ਪਹਿਲਾਂ ਪਹਿਲਾਂ ਤਾਂ ਬਣਾ ਹੀ ਦੇਵਾਂਗੇ। 31 ਮਾਰਚ 24 ਵੀ ਲੰਘ ਗਿਆ, 3 ਮਹੀਨੇ ਹੋਰ ਟੱਪ ਗਏ, ਪਰ ਖੇਤੀ ਨੀਤੀ ਕਿਤੇ ਮੂੰਹ ਮਹਾਂਦਰਾ ਨਜ਼ਰ ਨਹੀਂ ਆ।
ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਪਹਿਲਾਂ ਇੱਕ ਕਿਸਾਨ ਅੰਦੋਲਨ ਹੋਇਆ ਸੀ ਦਿੱਲੀ ਦੀਆਂ ਬਰੂਹਾਂ ਤੇ, ਦੂਜਾ ਕਿਸਾਨ ਅੰਦੋਲਨ ਹੁਣ ਹਰਿਆਣਾ ਦੀਆਂ ਬਰੂਹਾਂ ਤੇ ਚੱਲ ਰਿਹਾ ਤੇ ਤੀਜਾ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਹੋ ਸਕਦਾ ਟੋਲ ਪਲਾਜ਼ਿਆਂ ਦੇ ਉੱਤੇ, ਜਿਹੋ ਜਿਹਾ ਲਾਡੋਵਾਲ ਦੇ ਵਿਖੇ ਜਾ ਕੇ ਹਾਲਾਤ ਬਣਦੇ ਨਜ਼ਰ ਆ ਰਹੇ ਹਨ ਟੋਲ ਪਲਾਜ਼ੇ ਤੇ। ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ Meeting ਸੱਦੀ ਹੈ ਸਾਰੇ ਸੂਬਿਆਂ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ। ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਇਹਦੀ ਜਾਣਕਾਰੀ ਦਿੱਤੀ ਹੈ। ਪਹਿਲਾਂ ਉੱਥੇ ਵਿਚਾਰ ਚਰਚਾ ਹੋਵੇਗੀ, ਮੰਗਾਂ ਨੂੰ ਲੈ ਕੇ ਕਾਫੀ ਜਿਹੜਾ ਹੈ ਗੱਲਬਾਤ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਵੀ Meeting ਹੋਵੇਗੀ। ਪਿੱਛੇ ਜੇ MSP ਦੇ ਵਿੱਚ ਵਾਧਾ ਕੀਤਾ ਗਿਆ ਕਈ ਫਸਲਾਂ ਦੇ ਉੱਤੇ, ਉਹਨੂੰ ਕਿਸਾਨਾਂ ਨੇ ਨਕਾਰ ਦਿੱਤਾ ਹੈ ਕਿ ਇਹ ਵਾਧਾ ਸਾਨੂੰ ਮਨਜ਼ੂਰ ਨਹੀਂ ਹੈਗਾ ਤੇ ਮੰਗਾਂ ਉਸੇ ਤਰ੍ਹਾਂ ਬਰਕਰਾਰ ਨੇ। ਜਦੋਂ ਤੱਕ ਕਾਨੂੰਨੀ ਗਰੰਟੀ ਨਹੀਂ ਮਿਲਦੀ MSP ਦੇ ਉੱਤੇ, ਕਿਸਾਨ ਕਹਿੰਦੇ ਉਦੋਂ ਤੱਕ ਜਿੰਨੀ ਮਰਜ਼ੀ MSP ਦੇਈ ਜਾਓ, ਅਸੀਂ ਨਾ ਉਹਨੂੰ ਮੰਨਣਾ ਤੇ ਨਾ ਉਹ ਸਹੀ ਤਰੀਕੇ ਨਾਲ ਲਾਗੂ ਹੋਣੀ ਹੈ।
ਧਰਮਿੰਦਰ ਜੀ, ਜਦੋਂ ਤੱਕ ਸੂਬਿਆਂ ਦੀ ਤੇ ਕੇਂਦਰ ਦੀ ਵਿਉਂਤਬੰਦੀ ਨਹੀਂ ਹੁੰਦੀ, ਕਣਕ ਚਾਹੀਦੀ ਹੈ ਤਾਂ ਕਿੰਨੀ ਚਾਹੀਦੀ ਹੈ, ਚੌਲ ਚਾਹੀਦਾ ਕਿੰਨਾ ਚਾਹੀਦਾ, ਕੋਈ ਸਮਾਂ ਹੁੰਦਾ ਹੈ ਨਾਸਿਕ ਦੇ ਕਿਸਾਨ ਜਦੋਂ ਧਰਨੇ ਤੇ ਤੁਰੇ ਬੰਬੇ ਵੱਲ ਨੂੰ, ਉਹਨਾਂ ਦੇ ਪੈਰਾਂ 'ਚੋਂ ਵਿਆਈਆਂ ਪੱਟੀਆਂ ਵੀਆਂ ਸੀ। ਕੋਈ ਵੀ 2 ਜਾਂ 4 ਰੁਪਏ ਕਿਲੋ ਤੋਂ ਵੱਧ ਉਹਨਾਂ ਦਾ ਪਿਆਜ਼ ਖਰੀਦਦਾ ਨਹੀਂ ਤੇ ਅੱਗੇ ਜਾ ਕੇ ਵਿਚੋਲੀਆਂ ਰਾਹੀਂ ਇਹ ਵੱਧ ਜਾਂਦਾ। ਇਸ ਵੇਲੇ ਵੀ 30-35 ਰੁਪਏ ਕਿਲੋ ਚੱਲ ਰਿਹਾ। ਪਤਾ ਕਰ ਲਓ ਉਹਨਾਂ ਤੋਂ ਕਿੰਨੇ ਦਾ ਖਰੀਦਿਆ, ਟਮਾਟਰਾਂ ਦਾ, ਆਲੂਆਂ ਦਾ, ਇਹ ਹਾਲ ਹੁੰਦਾ ਹੈ। ਜੇ ਪਹਿਲਾਂ ਰਾਜ ਵਿਉਂਤਬੰਦੀ ਕਰਨ ਕੇਂਦਰ ਸਰਕਾਰ, ਜਿਵੇਂ 9 ਜੁਲਾਈ ਨੂੰ ਇਹ Meeting ਹੋਣ ਲੱਗੀ ਹੈ ਭਾਰਤ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਸਾਰੇ ਰਾਜਾਂ ਦੇ ਖੇਤੀਬਾੜੀ ਮੰਤਰੀਆਂ ਦੀ, ਸਾਰਿਆਂ ਨੂੰ ਕਿਹੋ ਆਪੋ ਆਪਣਾ ਸੁਝਾਅ ਲੈ ਕੇ ਆਓ। ਪੰਜਾਬ ਦੇ ਵਿੱਚ ਬਦਲਾਅ ਆਇਆ, ਭਗਵੰਤ ਮਾਨ ਨੇ ਕਿਹਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਪੰਜਾਬ ਦੀ ਖੇਤੀਬਾੜੀ ਨੀਤੀ ਬਣਾ ਕੇ ਲਾਗੂ ਕਰ ਦਿਆਂਗੇ। ਸਮਾਂ ਹੱਦ ਵੱਧ ਗਈ, ਕਹਿੰਦੇ 31 ਮਾਰਚ 23 ਤੋਂ ਪਹਿਲਾਂ ਪਹਿਲਾਂ ਤਾਂ ਬਣਾ ਹੀ ਦੇਵਾਂਗੇ। 31 ਮਾਰਚ 24 ਵੀ ਲੰਘ ਗਿਆ, 3 ਮਹੀਨੇ ਹੋਰ ਟੱਪ ਗਏ, ਪਰ ਖੇਤੀ ਨੀਤੀ ਕਿਤੇ ਮੂੰਹ ਮਹਾਂਦਰਾ ਨਜ਼ਰ ਨਹੀਂ ਆ ਰਿਹਾ। ਨਕਲੀ ਬੀਜ, ਨਕਲੀ ਕੀੜੇਮਾਰ ਦਵਾਈਆਂ ਧੜੱਲੇ ਨਾਲ ਵਿਕ ਰਹੀਆਂ ਨੇ। ਫਿਰ ਇਹਨਾਂ ਨੇ ਕੀ ਕਿਹਾ? ਅਸੀਂ ਤੁਹਾਨੂੰ ਮੂੰਗੀ ਤੇ ਦੇਵਾਂਗੇ, 1500 ਰੁਪਇਆ ਤੁਹਾਨੂੰ ਸਿੱਧੀ ਬਿਜਾਈ ਵਾਲੇ ਨੂੰ ਦੇਵਾਂਗੇ, ਪਰ ਖੇਤੀ ਨੀਤੀ ਕਿਤੇ ਨਜ਼ਰ ਨਹੀਂ ਆਈ। ਇੱਥੇ ਜਾਲੀ ਵੀ ਆਏ, ਉਹ ਇਹਨਾਂ ਦੀ ਸਰਕਾਰ ਵੇਲੇ 22 ਚ ਲਗਭਗ 20 ਲੱਖ ਪੈਕਟ ਕਪਾਹ ਨਰਮੇ ਦਾ ਆਇਆ, ਉਹ ਤੇ ਕੀ ਕਾਰਵਾਈ ਹੋਈ ਹੈ? ਕਦੇ ਜੱਗ ਜ਼ਾਹਰ ਕਰ ਦਿਓ, ਕਿਸਾਨ ਜਥੇਬੰਦੀਆਂ ਜਾ ਕੇ ਸਵਾਲ ਪੁੱਛ ਲੈਣ, ਆਰਟੀਆਈ 'ਚ ਮੰਗ ਲੈਣ ਜਵਾਬ। ਫਿਰ ਇਹਨਾਂ ਨੇ ਹੋਰ ਕਈ ਕੁਝ ਕੀਤਾ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਹੋਇਆ ਕੀ ਹੈ? ਕੱਖ ਵੀ ਨਹੀਂ। ਜਦੋਂ ਤੱਕ ਕੇਂਦਰ ਆਪਦੀ ਡਿਮਾਂਡ ਦੱਸੇ ਕਿ ਸਾਡੀ ਆਹ ਡਿਮਾਂਡ ਹੈ, ਇਹਦੇ ਮੁਤਾਬਕ ਅਸੀਂ ਇੰਨੀ ਇੰਨੀ ਫਸਲ ਸਾਨੂੰ ਚਾਹੀਦੀ ਹੈ, ਰਾਜ ਉਸ ਹਿਸਾਬ ਨਾਲ ਨੀਤੀ ਬਣਾਉਣ। ਪੰਜਾਬ ਦੀ ਸਰਕਾਰ ਨੇ ਇੱਕ ਐਲਾਨ ਕੀਤਾ ਕਿ ਅਸੀਂ ਪੂਸਾ 44 ਦੇ ਪਾਬੰਦੀਆਂ ਬੀਜਣ ਨਹੀਂ ਦੇਣੀ। ਜੇ ਪੂਸਾ 44 ਬੀਜਣ ਨਹੀਂ ਦੇਣੀ ਤੇ PR 126 ਦਾ ਜੁਲਾਈ ਦੇ ਪਹਿਲੇ ਹਫ਼ਤੇ 'ਚ ਲੱਗਦੀ ਹੈ, ਤੁਸੀਂ ਮਹੀਨਾ ਪਹਿਲਾਂ ਬਿਜਲੀ ਕਿਉਂ ਛੱਡਤੀ? ਪੂਸਾ 44 ਜਿਉਂ ਦੀ ਤਿਉਂ ਲੱਗ ਰਹੀ ਹੈ ਤੁਹਾਡੀ ਪਾਬੰਦੀ ਦੇ ਬਾਵਜੂਦ। ਕੀ ਕਰੋਗੇ ਪਾਬੰਦੀ ਨੂੰ? ਗੱਲਾਂ ਕੌੜੀਆਂ ਨੇ। ਮੈਂ ਕਿਸਾਨ ਜਥੇਬੰਦੀ ਦੇ ਮਾਨਯੋਗ ਆਗੂਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਖੇਤੀ ਨੀਤੀ ਪੰਜਾਬ ਦੀ ਬਣਵਾਓ। ਘੱਟੋ ਘੱਟ ਸਾਨੂੰ ਪਤਾ ਤਾਂ ਲੱਗੂ ਵੀ ਕਿਹੜੀ ਫਸਲ ਅਸੀਂ ਕਿੰਨੀ ਬੀਜਣੀ ਹੈ, ਅੱਗੇ ਸਾਡੀ ਕਿੰਨੀ ਉਹਦੀ ਡਿਮਾਂਡ ਹੈ, ਦੂਜੀਆਂ ਫਸਲਾਂ ਤੇ ਵਾਜਬ ਮੁੱਲ ਮਿਲਦਾ ਜਾਂ ਨਹੀਂ ਮਿਲਦਾ। ਕਰਜ਼ੇ ਮਾਫ ਕਰ ਦਿਓ। ਕੈਪਟਨ ਅਮਰਿੰਦਰ ਸਿੰਘ ਨੇ 4400-4500 ਕਰੋੜ ਦੇ ਕਰਜ਼ੇ ਮਾਫ ਕੀਤੇ। ਕੀ ਕਿਸੇ ਨੇ ਉਸ ਵੇਲੇ ਗਰੰਟੀ ਲਈ ਕਿ ਤੂੰ ਖੇਤ ਨੂੰ ਅੱਗ ਨਹੀਂ ਲਾਏਗਾ ਤਾਂ ਮਿਲੂਗਾ ਤੈਨੂੰ? ਨਹੀਂ। ਜੇ ਸ਼ਿਵਰਾਜ ਚੌਹਾਨ ਐਲਾਨ ਕੀਤਾ ਸੀ ਉਹਨਾਂ ਨੇ, ਗਜਿੰਦਰ ਸ਼ੇਖਾਵਤ ਨੇ ਵੀ ਕਿਹਾ ਤੇ ਸਾਡੇ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਕਿਹਾ ਸੀ ਅਸੀਂ ਪਹਿਲਾਂ ਕਿਸਾਨਾਂ ਦੇ ਨਾਲ ਗੱਲ ਕਰਾਂਗੇ, ਖੇਤੀਬਾੜੀ ਮਹਿਕਮੇ ਨਾਲ, ਫਿਰ ਕਿਸਾਨਾਂ ਨਾਲ ਗੱਲ ਕਰਕੇ ਉਦੋਂ ਬਾਅਦ ਕੋਈ ਨੀਤੀ ਬਣਾਵਾਂਗੇ ਤਾਂ ਕਿ ਕਿਸਾਨਾਂ ਨੂੰ MSP ਦੀ ਗਾਰੰਟੀ ਤੋਂ ਘੱਟ ਬਿਲਕੁਲ ਕੋਈ ਪ੍ਰਾਈਵੇਟ ਅਦਾਰਾ ਨਾ ਖਰੀਦ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।